ਦੀ ਸਭ ਤੋਂ ਵੱਡੀ ਖੂਬੀ ਉਸਦੀ ਦਿਲਦਾਰੀ ਹੁੰਦੀ ਹੈ, ਪਰ ਕਈ ਵਾਰੀ ਇਹੀ ਦਿਲਦਾਰੀ ਉਸਦੀ ਸਭ ਤੋਂ ਵੱਡੀ ਕਮਜ਼ੋਰੀ ਵੀ ਬਣ ਜਾਂਦੀ ਹੈ, ਜਦੋਂ ਉਸ ਨੂੰ ਗਲਤ ਲੋਕਾਂ ਦੇ ਅੱਗੇ ਬੇਹੱਦ ਝੁਕਣਾ ਪੈ ਜਾਵੇ। ਅੱਜ ਦੀ ਗੱਲਬਾਤ ਦਾ ਵਿਸ਼ਾ ਇਹੀ ਹੈ ਕਿ ਕਦੋਂ ਸਾਨੂੰ ਝੁਕਣਾ ਚਾਹੀਦਾ ਹੈ, ਕਦੋਂ ਨਹੀਂ ਝੁਕਣਾ ਚਾਹੀਦਾ, ਕਿਹੜੇ ਲੋਕਾਂ ਅੱਗੇ ਝੁਕਣਾ ਹੈ, ਕਿਹੜੇ ਲੋਕਾਂ ਅੱਗੇ ਝੁਕਣਾ ਬਿਲਕੁਲ ਹੀ ਗਲਤ ਹੁੰਦਾ ਹੈ। ਝੁਕਣਾ ਵੀ ਇੱਕ ਕਲਾ ਹੈ। ਦੁਨੀਆ ਵਿੱਚ ਦੋ ਕਿਸਮ ਦੇ ਲੋਕ ਹੁੰਦੇ ਨੇ। ਇੱਕ ਕਿਸਮ ਦੇ ਉਹ ਹੁੰਦੇ ਨੇ ਜਿਹੜੇ ਨਰਮ ਸੁਭਾਅ ਦੇ ਹੁੰਦੇ ਨੇ, ਦੂਜਿਆਂ ਦੀ ਰਿਸਪੈਕਟ ਕਰਦੇ ਨੇ, ਇਸ ਲਈ ਝੁਕ ਜਾਂਦੇ ਨੇ। ਤੇ ਇੱਕ ਦੂਜੀ ਕਿਸਮ ਦੇ ਉਹ ਹੁੰਦੇ ਨੇ ਜਿਹੜੇ ਕਿ ਘਮੰਡੀ ਹੁੰਦੇ ਨੇ, ਆਕੜ ਆਕੜ ਕਹਿੰਦੇ ਆਪਾਂ ਕਹਿੰਦੇ ਹਾਂ, ਆਕੜਖੋਰ ਹੁੰਦੇ ਨੇ, ਜਿਹੜੇ ਕਿ ਕਿਸੇ ਵੀ ਗੱਲ ਦੇ ਉੱਤੇ ਝੁਕਦੇ ਨਹੀਂ, ਆਪਣੀ ਗਲਤੀ ਕਦੇ ਮੰਨਦੇ ਹੀ ਨਹੀਂ, ਤੇ ਉਹ ਦੂਜਿਆਂ ਨੂੰ ਝੁਕਾਉਣ ਵਿੱਚ ਹੀ ਉਹਨਾਂ ਦਾ ਸਾਰਾ ਜਿਹੜਾ ਜ਼ੋਰ ਆ ਉਹ ਲੱਗਿਆ ਰਹਿੰਦਾ। ਝੁਕਣ ਦਾ ਮਤਲਬ ਕਮਜ਼ੋਰ ਹੋਣਾ ਨਹੀਂ ਹੁੰਦਾ। ਝੁਕਣ ਦਾ ਮਤਲਬ ਹੁੰਦਾ ਏ ਸਬਰ, ਅਕਲਮੰਦੀ ਅਤੇ ਰਿਸ਼ਤਿਆਂ ਨੂੰ ਨਿਭਾਉਣ ਦੀ ਕਾਬਲੀਅਤ। ਜੇ ਤੁਸੀਂ ਝੁਕ ਝੁਕ ਕੇ ਆਪਣੇ ਆਪ ਨੂੰ ਤੋੜ ਲੈਂਦੇ ਹੋ ਤਾਂ ਫਿਰ ਇਹ ਕਲਾ ਨਹੀਂ, ਬਰਬਾਦੀ ਹੈ। ਹੁਣ ਗੱਲ ਕਰਦੇ ਹਾਂ ਵੀ ਝੁਕਣਾ ਕਿੱਥੇ ਚਾਹੀਦਾ। ਜਿੱਥੇ ਝੁਕਣ ਨਾਲ ਕੋਈ ਰਿਸ਼ਤਾ ਜਿਹੜਾ ਬਚਦਾ ਹੋਵੇ, ਉੱਥੇ ਜ਼ਰੂਰ ਝੁਕ ਜਾਣਾ ਚਾਹੀਦਾ। ਜੇ ਕਿਸੇ ਕਈ ਵਾਰ ਕੀ ਹੁੰਦਾ ਹੈ, ਆਕੜ ਵਿੱਚ, ਘਮੰਡ ਦੇ ਵਿੱਚ ਹੀ ਆਪਾਂ ਰਹਿੰਦੇ ਹਾਂ, ਦੋਨੇ ਧਿਰਾਂ ਇੱਦਾਂ ਹੁੰਦੀਆਂ ਨੇ, ਦੋਨੇ ਧਿਰਾਂ ਜੇ ਘਮੰਡ ਕਰਦੀਆਂ ਨੇ, ਆਕੜ ਕਰਦੀਆਂ ਨੇ, ਤਾਂ ਉੱਥੇ ਜਿਹੜਾ ਰਿਸ਼ਤਾ ਹੈ ਉਹ ਬਿਲਕੁਲ ਖਤਮ ਹੋ ਜਾਂਦਾ। ਪਰ ਜੇ ਇੱਕ ਧਿਰ ਝੁਕ ਕੇ ਥੋੜ੍ਹਾ ਜਿਹਾ ਪਿਆਰ ਨਾਲ ਗੱਲਬਾਤ ਕਰ ਲਵੇ ਤਾਂ ਉੱਥੇ ਰਿਸ਼ਤਾ ਬਚ ਸਕਦਾ ਅਤੇ ਇੱਥੇ ਝੁਕਣਾ ਬਿਲਕੁਲ ਜਾਇਜ਼ ਹੁੰਦਾ ਹੈ। ਰਿਸ਼ਤੇ ਨਿਭਾਉਣ ਲਈ ਜਿਹੜਾ ਦਿਲ ਹੈ ਉਹ ਵੱਡਾ ਹੋਣਾ ਚਾਹੀਦਾ। ਕਈ ਵਾਰੀ ਛੋਟੇ-ਮੋਟੇ ਝਗੜੇ ਹੁੰਦੇ ਨੇ ਹਸਬੈਂਡ ਵਾਈਫ ਵਿੱਚ ਜਾਂ ਪੇਰੈਂਟਸ ਨਾਲ ਜਾਂ ਫਿਰ ਤੁਹਾਡੇ ਬੱਚਿਆਂ ਨਾਲ, ਹਲਕੀ ਫੁਲਕੀ ਨੋਕ ਝੋਕ ਹੁੰਦੀ ਆ, ਪਰ ਜੇ ਆਪਾਂ ਉੱਥੇ ਨਹੀਂ ਝੁਕਦੇ ਤਾਂ ਰਿਸ਼ਤਿਆਂ ਦੇ ਵਿੱਚ ਕੁੜੱਤਣ ਭਰਨੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਹੌਲੀ ਹੌਲੀ ਵੱਧਦੀ ਜਾਂਦੀ ਹੈ ਤੇ ਫਿਰ ਉਹ ਕੋਈ ਅਲੱਗ ਹੀ ਰੂਪ ਧਾਰਨ ਹੋ ਜਾਂਦਾ ਹੈ। ਝਗੜਿਆਂ ਦਾ ਅੰਤ ਕਰਨ ਲਈ ਵੀ ਜ਼ਰੂਰੀ ਹੈ ਕਿ ਥੋੜ੍ਹਾ ਜਿਹਾ ਜੇ ਝੁਕ ਲਿਆ ਜਾਵੇ ਤਾਂ ਜ਼ਰੂਰੀ ਆ। ਜੇ ਤੁਹਾਡੇ ਹਸਬੈਂਡ ਨਾਲ ਜਾਂ ਵਾਈਫ ਨਾਲ ਥੋੜ੍ਹੇ ਬਹੁਤੇ ਸੰਬੰਧ ਝੁਕ ਕੇ ਠੀਕ ਹੁੰਦੇ ਨੇ ਤਾਂ ਕਰ ਲੈਣੇ ਚਾਹੀਦੇ ਨੇ। ਥੋੜ੍ਹੀ ਬਹੁਤੀ ਬੱਚਿਆਂ ਦੀ ਵੀ ਮੰਨ ਲੈਣੀ ਚਾਹੀਦੀ ਆ, ਔਰ ਪੇਰੈਂਟਸ ਦੀ ਅੱਗੇ ਵੀ ਜੇ ਆਪਾਂ ਝੁਕਦੇ ਹਾਂ ਤਾਂ ਇਹ ਕੋਈ ਬੁਰੀ ਗੱਲ ਨਹੀਂ। ਹੁਣ ਪੇਰੈਂਟਸ ਦੀ ਗੱਲ ਦਾ ਮਤਲਬ ਇੱਥੇ ਪੇਰੈਂਟਸ ਦਾ ਹੈਗਾ ਕਿ ਸਿਰਫ ਤੁਹਾਡੇ ਮਾਂ-ਬਾਪ ਹੀ ਨਹੀਂ, ਜਿਹੜੇ ਤੁਹਾਡੇ ਸੱਸ ਸਹੁਰਾ ਨੇ, ਤੁਹਾਡਾ ਪਾਰਟਨਰ ਹੈ, ਉਹਦੇ ਪੇਰੈਂਟਸ ਨੇ, ਉਹ ਵੀ ਤੁਹਾਡੇ ਪੇਰੈਂਟਸ ਨੇ। ਉਹਨਾਂ ਅੱਗੇ ਝੁਕ ਕੇ ਜੇ ਤੁਸੀਂ ਪਿਆਰ ਨਾਲ ਗੱਲ ਕਰਦੇ ਹੋ, ਜੇ ਉਹ ਰਿਸ਼ਤਾ ਬਚ ਸਕਦਾ, ਪਿਆਰਾ ਬਣਿਆ ਰਹਿ ਸਕਦਾ ਏ, ਤਾਂ ਇੱਥੇ ਝੁਕਣਾ ਵੀ ਜ਼ਰੂਰੀ ਹੈ। ਨੰਬਰ 2 ਤੇ ਜਿੱਥੇ ਗਲਤਫਹਿਮੀ ਦੂਰ ਹੁੰਦੀ ਹੋਵੇ। ਝੁਕਣ ਨਾਲ ਕੀ ਹੁੰਦਾ, ਤੁਹਾਡੀ ਸਮਝ ਵਿੱਚ ਵਾਧਾ ਹੁੰਦਾ ਏ।
ਜੇ ਕੋਈ ਗਲਤਫਹਿਮੀ ਛੋਟੀ-ਮੋਟੀ ਪੇਰੈਂਟਸ ਵਿੱਚ ਹੋ ਗਈ ਹੈ, ਪੇਰੈਂਟਸ ਦੇ ਨਾਲ ਹੋ ਗਈ ਜਾਂ ਤੁਹਾਡੇ ਪਾਰਟਨਰ ਹੈ ਜਿਹੜਾ ਉਹਦੇ ਨਾਲ ਹੋ ਗਈ ਜਾਂ ਕਿਸੇ ਦੋਸਤ ਨਾਲ ਹੋ ਗਈ, ਤਾਂ ਉੱਥੇ ਵੀ ਜੇ ਝੁਕ ਕੇ ਉਹ ਗਲਤਫਹਿਮੀ ਦੂਰ ਹੁੰਦੀ ਹੋਵੇ ਤਾਂ ਇੱਥੇ ਝੁਕਣਾ ਵੀ ਜਾਇਜ਼ ਹੁੰਦਾ ਹੈ। ਜਿੱਥੇ ਹੰਕਾਰ ਟੁੱਟਦਾ ਹੋਵੇ, ਅਕਸਰ ਹੀ ਆਪਾਂ ਘਰਾਂ ਵਿੱਚ ਦੇਖਦੇ ਹਾਂ ਛੋਟੇ-ਮੋਟੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਪੇਰੈਂਟਸ ਨਾਲ ਵੀ ਹੋ ਸਕਦੇ ਨੇ, ਪਾਰਟਨਰ ਹੈ ਜਿਹੜਾ ਉਹਦੇ ਨਾਲ ਵੀ ਹੋ ਸਕਦੇ ਨੇ, ਬੱਚਿਆਂ ਨਾਲ ਵੀ ਹੋ ਸਕਦੇ ਨੇ, ਕਿਸੇ ਭੈਣ ਭਰਾ ਨਾਲ ਵੀ ਹੋ ਸਕਦੇ ਨੇ। ਪਰ ਕੀ ਹੁੰਦਾ ਕਿ ਦੋਨੋਂ ਪਾਸੇ ਜੇ ਈਗੋ ਹੋਵੇ ਤਾਂ ਈਗੋ ਟਕਰਾਉਂਦੀ ਹੈ ਤੇ ਲੜਾਈ ਝਗੜਾ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤਾਂ ਇੱਥੇ ਸਮਝਦਾਰ ਵਿਅਕਤੀ ਜਿਹੜਾ ਹੁੰਦਾ ਹੈ ਉਹ ਝੁਕ ਕੇ ਸਾਰੀ ਜਿਹੜੇ ਝਗੜਾ ਹੈ ਉਹਨੂੰ ਖਤਮ ਕਰ ਦਿੰਦਾ ਹੈ। ਇੱਥੇ ਵੀ ਝੁਕਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਘਮੰਡ ਨੂੰ ਤੋੜਨ ਵਾਸਤੇ ਵੀ ਝੁਕਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਝੁਕਣਾ ਕਿੱਥੇ ਨਹੀਂ ਚਾਹੀਦਾ। ਜਿੱਥੇ ਤੁਹਾਡੀ ਇੱਜ਼ਤ ਨਾ ਹੋਵੇ ਜਾਂ ਇੱਜ਼ਤ ਘਟ ਰਹੀ ਹੋਵੇ। ਕਈ ਲੋਕ ਅਜਿਹੇ ਹੁੰਦੇ ਨੇ ਜੋ ਤੁਹਾਡੀ ਇੱਜ਼ਤ ਨਹੀਂ ਕਰਦੇ, ਨਾ ਤੁਹਾਨੂੰ ਪਿਆਰ ਕਰਦੇ ਨੇ। ਉਹਨਾਂ ਦਾ ਸੁਭਾਅ ਹੁੰਦਾ ਏ ਕਿ ਉਹ ਬਸ ਤੁਹਾਨੂੰ ਝੁਕਾਉਣਾ ਚਾਹੁੰਦੇ ਨੇ ਹਰ ਗੱਲ ਤੇ। ਇੱਥੇ ਹੁਣ ਇਹਨਾਂ ਲੋਕਾਂ ਦੇ ਅੱਗੇ ਝੁਕਣਾ ਬੇਹੱਦ ਗਲਤ ਹੋਵੇਗਾ। ਜੇ ਤੁਸੀਂ ਐਦਾਂ ਦੇ ਲੋਕਾਂ ਦੇ ਅੱਗੇ ਝੁਕਦੇ ਹੋ ਤਾਂ ਇੱਥੇ ਕੋਈ ਸਿਆਣਪ ਵਾਲੀ ਗੱਲ ਨਹੀਂ ਹੁੰਦੀ ਕਿ ਇੱਥੇ ਬੇਵਜ੍ਹਾ ਹੀ ਤੁਸੀਂ ਆਪਣੀ ਜਿਹੜੀ ਰਿਸਪੈਕਟ ਆ ਉਹਨੂੰ ਖੋ ਕੇ, ਆਪਣੇ ਸਵੈਮਾਨ ਨੂੰ ਖੋ ਕੇ ਐਦਾਂ ਦੇ ਲੋਕਾਂ ਦੇ ਅੱਗੇ ਝੁਕਦੇ ਹੋ। ਤਾਂ ਇਹ ਲੋਕ ਇੱਦਾਂ ਦੇ ਹੁੰਦੇ ਨੇ, ਤੁਹਾਡੇ ਝੁਕਣ ਨੂੰ ਵੀ ਤੁਹਾਡੀ ਇਹ ਕਮਜ਼ੋਰੀ ਸਮਝਦੇ ਨੇ, ਇਸ ਲਈ ਇਹਨਾਂ ਦੇ ਅੱਗੇ ਝੁਕਣਾ ਬਿਲਕੁਲ ਗਲਤ ਗੱਲ ਹੈ। ਔਰ ਜਿੱਥੇ ਤੁਸੀਂ ਆਪਣੀ ਸਹੀ ਗੱਲ ਨੂੰ ਛੱਡ ਰਹੇ ਹੋਵੋ, ਐਦਾਂ ਦੀ ਕੰਡੀਸ਼ਨ ਵਿੱਚ ਵੀ ਨਹੀਂ ਝੁਕਣਾ ਚਾਹੀਦਾ ਹੈਗਾ। ਜਿੱਥੇ ਤੁਸੀਂ ਸੱਚੇ ਹੋ ਪਰ ਤੁਹਾਨੂੰ ਕੋਈ ਝੂਠਾ ਸਾਬਤ ਕਰਨ ਲੱਗਿਆ ਹੋਇਆ, ਇਹ ਜਗ੍ਹਾ ਕੋਈ ਵੀ ਹੋ ਸਕਦੀ ਆ, ਤੁਹਾਡਾ ਆਂਢ ਗੁਆਂਢ ਵੀ ਹੋ ਸਕਦਾ ਏ, ਰਿਸ਼ਤੇਦਾਰੀ ਵੀ ਹੋ ਸਕਦੀ ਆ, ਜਾਂ ਉਹ ਜਗ੍ਹਾ ਵੀ ਹੋ ਸਕਦੀ ਜਿੱਥੇ ਤੁਸੀਂ ਕੰਮ ਕਰਦੇ ਹੋ, ਪਰ ਤੁਸੀਂ ਸਹੀ ਹੋ, ਕੋਈ ਜਾਣ ਬੁੱਝ ਕੇ ਤੁਹਾਨੂੰ ਗਲਤੀ ਦਾ ਅਹਿਸਾਸ ਕਰਾ ਰਿਹਾ ਕਿ ਹਾਂ ਤੁਸੀਂ ਗਲਤ ਹੋ, ਤੁਹਾਨੂੰ ਝੁਕਣਾ ਚਾਹੀਦਾ ਹੈ, ਸਾਹਮਣੇ ਵਾਲਾ ਇਹ ਅਹਿਸਾਸ ਕਰਵਾ ਰਿਹਾ, ਤਾਂ ਉਸ 'ਤੇ ਵੀ ਬਿਲਕੁਲ ਨਹੀਂ ਝੁਕਣਾ ਚਾਹੀਦਾ, ਉੱਥੇ ਜ਼ਰੂਰ ਅੜੇ ਰਹਿਣਾ ਚਾਹੀਦਾ ਹੈ। ਸਾਹਮਣੇ ਵਾਲੇ ਨੂੰ ਖੁਸ਼ ਕਰਨ ਲਈ ਇੱਥੇ ਝੁਕਣਾ ਬੇਹੱਦ ਗਲਤ ਹੋਵੇਗਾ। ਜੇ ਤੁਸੀਂ ਸੱਚੇ ਹੋ ਤਾਂ ਆਪਣੀ ਗੱਲ ਤੇ ਅੜੇ ਰਹੋ। ਜਿੱਥੇ ਤੁਹਾਡੀ ਕਾਬਲੀਅਤ ਨੂੰ ਦਬਾਇਆ ਜਾਂਦਾ ਹੋਵੇ, ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਤੁਹਾਨੂੰ ਇਸ ਲਈ ਝੁਕਾਉਂਦੇ ਨੇ ਕਿ ਉਹ ਆਪ ਵੱਡੇ ਲੱਗਣ, ਤਾਂ ਉੱਥੇ ਵੀ ਉਹਨਾਂ ਅੱਗੇ ਝੁਕਣਾ ਕੋਈ ਵਧੀਆ ਗੱਲ ਨਹੀਂ। ਉੱਥੇ ਵੀ ਉਹਨਾਂ ਅੱਗੇ ਉਵੇਂ ਹੀ ਡਟ ਕੇ ਖੜ੍ਹੇ ਰਹਿਣ ਦੇ ਵਿੱਚ ਹੀ ਸਮਝਦਾਰੀ ਹੁੰਦੀ ਆ। ਇਹ ਲੋਕ ਤੁਹਾਨੂੰ ਕਮਜ਼ੋਰ ਦਿਖਾਉਣ ਲਈ, ਘਟੀਆ ਦਿਖਾਉਣ ਲਈ ਤੁਹਾਨੂੰ ਝੁਕਾਉਂਦੇ ਨੇ ਔਰ ਇਹਨਾਂ ਲੋਕਾਂ ਦੇ ਮਨ ਵਿੱਚ ਤੁਹਾਡੇ ਲਈ ਕੋਈ ਨਾ ਪਿਆਰ ਹੁੰਦਾ ਤੇ ਨਾ ਇੱਜ਼ਤ ਹੁੰਦੀ ਆ। ਤੇ ਜਿਹੜੇ ਲੋਕ ਤੁਹਾਨੂੰ ਪਿਆਰ ਨਹੀਂ ਕਰਦੇ, ਤੁਹਾਡੀ ਇੱਜ਼ਤ ਨਹੀਂ ਕਰਦੇ, ਉਹਨਾਂ ਅੱਗੇ ਝੁਕਣਾ ਵੀ ਗਲਤ ਗੱਲ ਹੈ। ਹੁਣ ਇਹ ਵੀ ਝੁਕਣਾ ਕਿੰਨਾ ਚਾਹੀਦਾ ਹੈ। ਝੁਕਣ ਨਾਲ ਰਿਸ਼ਤੇ ਬਣਦੇ ਨੇ, ਪਰ ਆਪਣੀ ਵੈਲਿਊ ਅਤੇ ਆਪਣੀ ਇੱਜ਼ਤ ਨੂੰ ਕਦੇ ਨਾ ਗਵਾਓ।
ਝੁਕਣ ਨਾਲ ਰਿਸ਼ਤੇ ਬਣਦੇ ਨੇ, ਪਰ ਯਾਦ ਰੱਖੋ, ਝੁਕਣਾ ਇੰਨਾ ਏ ਕਿ ਤੁਸੀਂ ਟੁੱਟਣਾ ਨਹੀਂ ਹੈਗਾ। ਜੇ ਬਾਰ-ਬਾਰ ਤੁਹਾਨੂੰ ਹੀ ਝੁਕਣਾ ਪੈ ਰਿਹਾ ਏ ਤਾਂ ਰੁਕੋ ਤੇ ਸੋਚੋ, ਅਜਿਹਾ ਕਿਉਂ? ਕਿਉਂਕਿ ਇਹ ਰਿਸ਼ਤੇ ਦੋਨਾਂ ਪਾਸਿਆਂ ਤੋਂ ਹੀ ਨਿਭਾਏ ਜਾਂਦੇ ਨੇ। ਕਦੇ ਸਾਹਮਣੇ ਵਾਲਾ ਝੁਕੇ ਤੇ ਕਦੇ ਤੁਸੀਂ ਝੁਕੋ, ਤਾਂ ਹੀ ਪਿਆਰ ਅਤੇ ਇੱਜ਼ਤ ਹੈ ਜਿਹੜੀ ਉਹ ਬਣੀ ਰਹਿੰਦੀ ਹੈ। ਰਿਸ਼ਤਿਆਂ ਦੇ ਵਿੱਚ ਮਿਠਾਸ ਅਤੇ ਨਿੱਘ, ਤਾਂ ਹੀ ਆਪਾਂ ਇਸ ਦਾ ਆਨੰਦ ਲੈ ਸਕਦੇ ਹਾਂ। ਪਰ ਜੇ ਤੁਸੀਂ ਬਾਰ-ਬਾਰ ਝੁਕ ਰਹੇ ਹੋ ਔਰ ਇੰਨਾ ਜ਼ਿਆਦਾ ਝੁਕ ਰਹੇ ਹੋ ਕਿ ਤੁਸੀਂ ਆਪਣੀ ਵੈਲਿਊ ਨੂੰ ਖਤਮ ਕਰ ਰਹੇ ਹੋ, ਆਪਣੀ self respect ਨੂੰ ਖਤਮ ਕਰ ਰਹੇ ਹੋ, ਆਪਣੇ ਆਪ ਨੂੰ ਅੰਦਰੋਂ ਤੋੜ ਰਹੇ ਹੋ, ਤਾਂ ਇੱਥੇ ਝੁਕਣਾ, ਇੰਨਾ ਜ਼ਿਆਦਾ ਝੁਕਣਾ ਵੀ ਠੀਕ ਨਹੀਂ ਹੁੰਦਾ। ਜਿੱਦਾਂ ਤੂਫਾਨ ਆਉਂਦੇ ਨੇ ਤਾਂ ਜਿਹੜੇ ਦਰਖਤ ਹੁੰਦੇ ਨੇ ਉਹ ਝੁਕ ਕੇ ਆਪਣੇ ਆਪ ਨੂੰ ਬਚਾ ਲੈਂਦੇ ਨੇ ਤੇ ਬਾਅਦ ਵਿੱਚ ਉਵੇਂ ਹੀ ਫੇਰ ਖੜ੍ਹੇ ਹੋ ਜਾਂਦੇ ਨੇ। ਤੇ ਇਦਾਂ ਹੀ ਜੇ ਤੁਸੀਂ ਝੁਕ ਕੇ ਆਪਣੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਬਚਾ ਸਕਦੇ ਹੋ ਤਾਂ ਝੁਕੋ, ਪਰ ਆਪਣੇ ਆਪ ਨੂੰ ਉਸ ਦਰਖਤ ਦੀ ਤਰ੍ਹਾਂ ਟੁੱਟਣ ਨਾ ਦਿਓ, ਆਪਣੀਆਂ ਜੜ੍ਹਾਂ ਨੇ ਜਿਹੜੀਆਂ ਉਹਨਾਂ ਨੂੰ ਹਿੱਲਣ ਨਾ ਦਿਓ। ਜੇ ਵੀਡੀਓ ਵਿੱਚ ਤੁਹਾਨੂੰ ਇੱਕ ਗੱਲ ਵੀ ਵਧੀਆ ਲੱਗੀ ਹੋਵੇ ਤਾਂ ਆਪਣੇ ਕੀਮਤੀ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ। ਜਲਦੀ ਹੀ ਮਿਲਾਂਗੇ ਕਿਸੇ ਹੋਰ ਨਵੇਂ ਵੀਡੀਓ ਵਿੱਚ। Thank you for watching.